ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਆਪਣੇ ਸਾਰੇ ਭੈਣ ਭਰਾਵਾਂ ਦਾ ਆਪਣੇ ਇਸ Punjabi kitchen channel ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਵਧੀਆ ਰੈਸਿਪੀ ਲੈ ਕੇ ਆਏ ਹਾਂ। ਰੈਸਿਪੀ ਆਪਾਂ ਬਣਾਵਾਂਗੇ ਅਚਾਰ ਦੀ, ਅਦਰਕ ਦਾ ਅਚਾਰ। ਸਰਦੀਆਂ 'ਚ ਤੁਹਾਨੂੰ ਹੀ ਪਤਾ ਸਰਦੀ ਆ ਰਹੀ ਹੈ ਤੇ ਸਰਦੀਆਂ 'ਚ ਖਾਧਾ ਜਾਂਦਾ ਅਦਰਕ ਦਾ ਅਚਾਰ। ਤੇ ਅਦਰਕ ਗਰਮੀ 'ਚ ਤਾਂ ਖਾਧਾ ਨਹੀਂ ਜਾਂਦਾ ਕਿਉਂ ਗਰਮ ਹੁੰਦਾ, ਇਸ ਕਰਕੇ ਸਰਦੀ 'ਚ ਖਾਂਦੇ ਹਾਂ। ਤੇ ਅੱਜ ਆਪਾਂ ਬਣਾਉਂਦੇ ਹਾਂ ਅਚਾਰ ਤੇ ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, ਕਿਲੋ ਅਦਰਕ ਆਪਾਂ ਬਾਜ਼ਾਰ 'ਚੋਂ ਲੈ ਕੇ ਆਏ ਸੀ। ਦੇਖੋ ਕਿੰਨਾ ਵਧੀਆ ਅਦਰਕ ਆਇਆ ਬਾਜ਼ਾਰ 'ਚ। ਸਰਦੀਆਂ ਦਾ ਖਜ਼ਾਨਾ ਇਹ, ਮਤਲਬ ਕਿ ਸਰਦੀਆਂ 'ਚ ਅਚਾਰ ਬਣਾ ਖਾਧਾ ਜਾਂਦਾ ਰੋਟੀ ਨਾਲ, ਬਹੁਤ ਹੀ ਵਧੀਆ ਬਣਦਾ ਇਹ। ਤੇ ਇਹ ਅੱਜ ਆਪਾਂ ਅਦਰਕ ਦਾ ਅਚਾਰ ਪਾਵਾਂਗੇ ਤੇ ਕਿਸ ਤਰ੍ਹਾਂ ਪਾਵਾਂਗੇ ਤੁਹਾਨੂੰ ਦਿਖਾਉਂਦੇ ਹਾਂ ਜੀ। ਇਹਨਾਂ ਨੂੰ ਪਹਿਲਾਂ ਸਾਰਿਆਂ ਨੂੰ ਛਿੱਲ ਲਾਂਗੇ, ਧੋ ਕੇ ਚੰਗੀ ਤਰ੍ਹਾਂ ਸਵਾਰ ਲਿਆ। ਇਹਨਾਂ ਨੂੰ ਛਿੱਲ ਕੇ ਤੁਹਾਨੂੰ ਦਿਖਾਉਂਦੇ ਹਾਂ ਜੀ। ਲਓ ਜੀ, ਆਪਾਂ ਸਾਰੇ ਅਦਰਕ ਨੂੰ ਛਿੱਲ ਕੇ ਚੰਗੀ ਤਰ੍ਹਾਂ ਕੱਟ ਲਿਆ ਸੀ। ਦੇਖੋ ਇਸ ਤਰ੍ਹਾਂ ਪਤਲੇ ਪਤਲੇ ਕੱਟ ਲਿਆ ਸੀ, ਲੰਬੇ ਲੰਬੀਆਂ ਤੇ ਸਲਾਈਸਿਸ ਕੱਟ ਲਿਆ ਸੀ। ਤੇ ਹੁਣ ਆਪਾਂ ਇਹ 'ਚ ਪਾਵਾਂਗੇ ਨਮਕ। ਨਮਕ ਆਪਾਂ 3 ਚਮਚ ਪਾਵਾਂਗੇ, 3 ਚਮਚ ਜਿਹੜੇ ਛੋਟੇ ਆ ਉਹ ਚਮਚ ਆਪਾਂ ਪਾਵਾਂਗੇ। ਤੇ ਉਸ ਤੋਂ ਬਾਅਦ ਪਾਵਾਂਗੇ ਆਪਾਂ ਨਿੰਬੂ ਦਾ ਰਸ। ਨਿੰਬੂ ਦਾ ਰਸ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦਾਂਗੇ। ਨਿੰਬੂ ਦਾ ਰਸ ਪਾਉਣ ਤੋਂ ਬਾਅਦ ਜੀ ਅਤੇ ਨਮਕ ਪਾਉਣ ਤੋਂ ਬਾਅਦ ਆਪਾਂ 10 ਕੁ ਮਿੰਟ ਇਹਨੂੰ, 10-15 ਮਿੰਟ ਆਪਾਂ ਇਹਨੂੰ ਰੱਖਾਂਗੇ। ਤੇ ਇਸ ਜਿਹੜੇ 'ਚ ਰਸ ਪਾਉਣ ਨਾਲ, ਨੂਣ ਪਹਿਲਾਂ ਪਾਉਣ ਨਾਲ ਤੇ ਜਿਹੜਾ ਅਦਰਕ ਹੈ ਥੋੜ੍ਹਾ ਸੌਫਟ ਹੋ ਜਾਂਦਾ। ਬਾਕੀ ਜਿਹੜੇ ਲੱਛੇ ਆ ਜਿਹੜੇ ਇਹ ਵੀ ਸੌਫਟ ਹੋ ਜਾਂਦੇ ਬਿਲਕੁਲ, ਤੇ ਜਲਦੀ ਬਣ ਜਾਂਦਾ ਅਚਾਰ। ਇਸ ਕਰਕੇ ਆਪਾਂ ਇਹ ਦੋਨੋਂ ਚੀਜ਼ਾਂ ਪਹਿਲਾਂ ਪਾਉਂਦੇ ਹਾਂ ਤੇ 10-20 ਮਿੰਟ ਆਪਾਂ, 10 ਤੋਂ 20 ਮਿੰਟ ਆਪਾਂ ਰੱਖ ਦਾਂਗੇ। ਅਗਰ ਆਪਣੇ ਕੋਲ ਟਾਈਮ ਖੁੱਲ੍ਹਾ ਤਾਂ 20 ਮਿੰਟ ਰੱਖ ਦਿਓ, ਅਗਰ ਜਲਦੀ ਬਣਾਉਣਾ ਆਪਾਂ ਤਾਂ 10 ਕੁ ਮਿੰਟ ਰੱਖ ਦਿਓ, ਬਹੁਤ ਹੈ। ਤੇ ਇਹਨੂੰ ਆਪਾਂ ਰੱਖਾਂਗੇ ਰੈਸਟ ਲਈ, ਤੇ ਤਾਂ ਕਿ ਇਹ 'ਚ ਜਿਹੜਾ ਸਾਰਾ ਪਾਣੀ ਉਹ ਨਿਕਲ ਜਾਏਗਾ। ਲਓ ਜੀ, ਆਪਾਂ ਜਿਹੜੇ ਅਚਾਰ 'ਚ, ਅਦਰਕ ਦੇ ਅਚਾਰ 'ਚ ਮਸਾਲੇ ਪੈਣਗੇ, ਉਹ ਆਪਾਂ ਉਹ ਵੀ ਦਿਖਾ ਦਿੰਦੇ ਹਾਂ। ਜੀਰਾ ਪਾਵਾਂਗੇ ਆਪਾਂ 2 ਵੱਡੇ ਚਮਚ, ਖਾਣ ਵਾਲੇ, ਮਤਲਬ ਕਿ ਨਾਰਮਲ ਜਿਹੜੇ ਹੁੰਦੇ ਆ। ਧਨੀਆ, ਇਹ ਵੀ 2 ਵੱਡੇ ਚਮਚ। ਸੌਂਫ, ਇਹ ਵੀ 2 ਵੱਡੇ ਚਮਚ। ਮੇਥੀ ਦਾਣਾ, ਇਹ ਵੀ 2 ਵੱਡੇ ਚਮਚ। ਇਹਨਾਂ ਸਾਰਾ ਮਸਾਲਿਆਂ ਨੂੰ ਕੇਰਾਂ ਆਪਾਂ ਹਲਕਾ ਜਿਹਾ ਸੇਕ ਲਵਾਵਾਂਗੇ ਤਾਂ ਕਿ ਜਿਹੜੀ ਸਿੱਲਣ ਆ ਉਹ ਸਾਰੇ ਨਿਕਲ ਜੇ। ਬਾਕੀ ਮਸਾਲੇ ਆਪਾਂ ਉਹ ਵੀ ਤੁਹਾਨੂੰ ਦਿਖਾਉਣੇ ਆ। ਲਓ ਜੀ, ਆਪਾਂ ਹੁਣ ਇਹ ਥੋੜ੍ਹੇ ਜਿਹੜੇ ਸਾਰੇ ਮਸਾਲੇ ਸੀ ਇਹਨਾਂ ਨੂੰ ਆਪਾਂ ਹਲਕਾ ਜਿਹਾ ਸੇਕ ਲਵਾਵਾਂਗੇ ਤਾਂ ਕਿ ਇਹ 'ਚ ਜਿਹੜੀ ਕੋਈ ਸਿੱਲਣ ਵਗੈਰਾ ਇਹ ਸਾਰੇ ਨਿਕਲ ਜੇ। ਇਹਨਾਂ ਨੂੰ ਆਪਾਂ ਮਤਲਬ ਕਿ ਕਲਰ ਚੇਂਜ ਨਹੀਂ ਕਰਨਾ, ਹਲਕਾ ਜਿਹਾ ਹੀ ਤੇ ਆਪਾਂ ਸੇਕ ਲਵਾਉਣਾ।
ਆਪਾਂ ਅਚਾਰ 'ਚ ਕੋਈ ਵੀ ਮਸਾਲਾ ਪਾਉਣਾ, ਕਦੇ ਵੀ ਕਿਸੇ ਵੀ ਅਚਾਰ 'ਚ, ਤਾਂ ਮਸਾਲਿਆਂ ਨੂੰ ਥੋੜ੍ਹਾ ਜਿਹਾ ਸੇਕ ਲਵਾ ਕੇ ਫੇਰ ਹੀ ਪਾਇਓ। ਕੱਚੇ ਐਵੇਂ ਮਸਾਲੇ ਨਾ ਤਾਂ ਪੀਸੇ ਜਾਣ ਤੇ ਨਾ ਹੀ ਉਹਦਾ ਟੇਸਟ ਆਵੇ। ਜਿਹੜੇ ਆਪਾਂ ਐ ਰੋਸਟ ਕਰਕੇ ਹਲਕਾ ਜਿਹਾ ਸੇਕ ਲਵਾ ਕੇ ਮਸਾਲੇ ਪਾਉਂਦੇ ਹਾਂ, ਉਹਦਾ ਮਸਾਲਿਆਂ ਦਾ ਸਵਾਦ ਹੀ ਵੱਖਰਾ ਹੁੰਦਾ, ਖੁਸ਼ਬੂ ਬਹੁਤ ਵਧੀਆ ਆਉਂਦੀ ਹੈ। ਇਸ ਕਰਕੇ ਆਪਾਂ ਸਾਰੇ ਮਸਾਲਿਆਂ ਨੂੰ ਰੋਸਟ ਕਰਨਾ ਚਾਹੀਦਾ ਹਲਕਾ ਜਿਹਾ। ਲਓ ਜੀ, ਗੈਸ ਆਪਾਂ ਬੰਦ ਕਰਤਾ ਤੇ ਆਪਣੇ ਮਸਾਲਿਆਂ ਨੂੰ ਸੇਕ ਲੱਗ ਚੁੱਕਿਆ ਵਧੀਆ। ਤੇ ਹੁਣ ਆਪਾਂ ਇਹਨੂੰ, ਪੈਨ ਜਿਹੜਾ ਗਰਮ ਹੈ, ਇਹਦੇ ਵਿੱਚ ਆਪਾਂ ਜਿਹੜੇ ਦੂਸਰੇ ਮਸਾਲੇ ਪਾਉਣੇ ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਇੱਕ ਚਮਚ ਆਪਾਂ ਕਾਲੀਆਂ ਮਿਰਚਾਂ ਦਾ ਪਾਵਾਂਗੇ, ਪੀਸੀਆਂ ਹੋਈਆਂ ਨੇ। ਅਗਰ ਤੁਹਾਡੇ ਕੋਲ ਸਾਬਤੀਆਂ ਤਾਂ 10 ਤੋਂ 15 ਮਿਰਚਾਂ ਪਾ ਦਿਓ, ਕਿਉਂਕਿ ਆਪਣਾ ਅਚਾਰ ਅਦਰਕ ਦਾ ਵੱਧ ਹੈ ਇਸ ਕਰਕੇ। ਤੇ ਇਹ 'ਚ ਪਾਵਾਂਗੇ ਇੱਕ ਚਮਚ ਹੀ ਆਪਾਂ ਅਜਵਾਇਣ, ਇੱਕ ਚਮਚ ਹੀ ਰਾਈ, ਇੱਕ ਚਮਚ ਹੀ ਪੀਲੀ ਸਰੋਂ। ਇਹ ਗੈਸ ਤਾਂ ਬੰਦ ਹੀ ਹੈ, ਪਰ ਜਿਹੜਾ ਪੈਨ ਆਪਣਾ ਗਰਮ ਹੈ, ਇਸ ਕਰਕੇ ਹਲਕਾ ਜਿਹਾ ਹੀ ਇਹ ਸੇਕ ਲੱਗ ਜੂ। ਜਿਹੜੇ ਥੋੜ੍ਹੇ ਬਹੁਤ ਹੋਊਗਾ ਕੱਚਾਪਨ, ਉਹ ਵੀ ਸਿਲਨ ਜੀ ਉਹ ਸਾਰੀ ਨਿਕਲ ਜੂਗੀ। ਤੇ ਆਪਾਂ ਗੈਸ ਚਲਾ ਕੇ ਨਹੀਂ, ਆਪਾਂ ਇਹਨਾਂ ਨੂੰ ਨਾਲ ਵਿੱਚ ਮਿਕਸ ਨਹੀਂ ਕਰਨਾ। ਜੇ ਆਪਾਂ ਜ਼ਿਆਦਾ ਰੋਸਟ ਕਰਾਂਗੇ ਵਿੱਚ ਹੀ ਰਾਈ ਵਗੈਰਾ ਨੂੰ, ਤਾਂ ਰਾਈ ਜਿਹੜੀ ਉਹ ਸਾਰੀ ਚੀਜ਼ਾਂ, ਰਾਈ ਤੇ ਸਰੋਂ ਮੱਚ ਜੂਗੀ। ਤੇ ਆਪਾਂ ਇਸ ਕਰਕੇ ਬੰਦ ਕਰਕੇ ਗੈਸ ਨੂੰ ਫੇਰ ਹੀ ਇਹਨਾਂ ਨਾਲ ਹੀ ਪਕਾਉਣਾ। ਤੇ ਇਹਨੂੰ ਹੁਣ ਠੰਡਾ ਕਰਕੇ ਚੰਗੀ ਤਰ੍ਹਾਂ ਫੇਰ ਹੀ ਪੀਸਾਂਗੇ ਆਪਾਂ। ਲਓ ਜੀ, ਆਪਾਂ ਮਸਾਲੇ ਦੇਖੋ ਪੀਸ ਲਏ, ਠੰਡੇ ਹੋ ਗਏ ਸੀਗੇ। ਠੰਡੇ ਕਰਕੇ ਚੰਗੀ ਤਰ੍ਹਾਂ ਦੇਖੋ ਪਾਊਡਰ ਬਣਾ ਲਿਆ। ਦਰਦਰੇ ਜਿਹੇ ਪੀਸਣੇ, ਜ਼ਿਆਦਾ ਬਰੀਕ ਨਹੀਂ ਪੀਸਣੇ ਹੈਗੇ। ਤੇ ਇਹਨੂੰ ਆਪਾਂ ਇੱਧਰ ਰੱਖ ਦਾਂਗੇ। ਤੇ ਹੁਣ ਇੱਧਰ ਜਿਹੜਾ ਆਪਣਾ ਅਦਰਕ ਰੱਖਿਆ ਸੀਗਾ, ਨਮਕ ਤੇ ਨਿੰਬੂ ਪਾ ਕੇ ਦੇਖੋ ਇਹਦਾ ਕਲਰ ਵੀ ਚੇਂਜ ਹੋ ਗਿਆ ਤੇ ਕਿੰਨੇ ਵਧੀਆ ਹੋ ਗਏ ਸੈੱਟ। ਤੇ ਪਾਣੀ ਛੱਡ ਗਿਆ ਅਦਰਕ ਸਾਰਾ। ਤੇ ਇਹਨੂੰ ਆਪਾਂ ਪਾਣੀ ਨੂੰ ਆਪਾਂ ਕੱਢਣਾ ਚਾਹੋ ਤਾਂ ਕੱਢ ਸਕਦੇ ਹੋ, ਪਰ ਨਹੀਂ, ਆਪਾਂ ਨਹੀਂ ਕੱਢਣਾ। ਤੇ ਇਹ ਆਪਣਾ ਅਚਾਰ ਵਧੀਆ ਸੈੱਟ ਰਹਿੰਦਾ, ਇਹ ਖਰਾਬ ਨਹੀਂ ਹੁੰਦਾ। ਤੇ ਆਪਾਂ ਸਾਰੇ ਮਸਾਲੇ ਇਹਦੇ 'ਚ ਪਾ ਦਾਂਗੇ। ਉਸ ਤੋਂ ਬਾਅਦ ਪਾਵਾਂਗੇ ਇੱਕ ਚਮਚ ਲਾਲ ਮਿਰਚ ਆਪਣੇ ਸਵਾਦ ਅਨੁਸਾਰ, ਇੱਕ ਚਮਚ ਹੀ ਹਲਦੀ, ਚਮਚ ਛੋਟੇ ਨੇ, ਇੱਕ ਚਮਚ ਤੋਂ ਥੋੜ੍ਹਾ ਜਿਹਾ ਘੱਟ ਕਾਲਾ ਨਮਕ, ਤੇ ਕਲਰ ਲਈ ਆਪਾਂ ਪਾਵਾਂਗੇ ਦੇਗੀ ਮਿਰਚ, ਕਸ਼ਮੀਰੀ ਲਾਲ ਮਿਰਚ ਇੱਕ ਚਮਚ। ਇਹਨਾਂ ਸਾਰੇ ਮਸਾਲਿਆਂ ਨੂੰ ਮਿਕਸ ਪਾ ਕੇ ਚੰਗੀ ਤਰ੍ਹਾਂ ਆਪਾਂ ਮਿਕਸ ਕਰਾਂਗੇ।
ਲਓ ਜੀ, ਹੁਣ ਆਪਾਂ 1 ਚਮਚ ਕਲੌਂਜੀ ਦਾ ਪਾਵਾਂਗੇ। ਕਲੌਂਜੀ ਪਾਉਣਾ ਭੁੱਲ ਗਏ ਸੀ ਆਪਾਂ, ਤੇ ਇਸ ਕਰਕੇ ਆਪਾਂ ਪਹਿਲਾਂ ਪਾਉਣੀ ਸੀ, ਹੁਣ ਆਪਾਂ ਇਹ ਸਾਰੇ ਮਸਾਲਿਆਂ ਨਾਲ ਪਾਉਣੀ ਸੀ। ਤੇ ਕਲੌਂਜੀ ਨੂੰ ਪੀਸਣ ਦੀ ਕੋਈ ਜ਼ਰੂਰਤ ਨਹੀਂ, ਕੋਈ ਨਾ ਹੀ ਇਹਨੂੰ ਰੋਸਟ ਕਰਨ ਦੀ ਜ਼ਰੂਰਤ ਹੁੰਦੀ ਹੈ। ਤੇ ਇਹਨੂੰ ਕਲੌਂਜੀ ਦੀ ਪਾ ਕੇ ਵੀ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਾਂਗੇ। ਤੇ ਇਹ 'ਚ ਪਾਵਾਂਗੇ ਥੋੜਾ ਜਿਹਾ ਆਪਾਂ ਸਫੇਦ ਨਮਕ, ਕਿਉਂਕਿ ਨਮਕ ਆਪਾਂ ਪਹਿਲਾਂ ਵੀ ਪਾਇਆ ਸੀ, ਚਮਚਾ ਕੁ ਪਾਵਾਂਗੇ, ਜ਼ਿਆਦਾ ਨਹੀਂ, ਪਹਿਲਾਂ ਵੀ ਆਪਾਂ ਨਮਕ ਪਾਇਆ ਹੈ। ਬਾਕੀ ਅਗਰ ਅਚਾਰ ਜਦੋਂ ਬਣ ਗਿਆ, ਆਪਾਂ ਖਾ ਕੇ ਦੇਖ ਲਾਂਗੇ। ਅਗਰ ਆਪਾਂ ਨਮਕ ਮਿਰਚ ਘੱਟ ਲੱਗਿਆ ਤਾਂ ਤੁਸੀਂ ਨਮਕ ਮਿਰਚ ਹੋਰ ਵੀ ਪਾ ਸਕਦੇ ਹੋ। ਚੰਗੀ ਤਰ੍ਹਾਂ ਸਾਰੇ ਮਸਾਲੇ ਦੇਖੋ ਮਿਕਸ ਹੋ ਚੁੱਕੇ ਨੇ। ਲਓ ਜੀ, ਸਾਰੇ ਮਸਾਲੇ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਏ ਤੇ ਹੁਣ ਆਪਾਂ ਇਸ 'ਚ ਪਾਵਾਂਗੇ ਸਰੋਂ ਦਾ ਤੇਲ। ਤੇਲ ਪਹਿਲਾਂ ਆਪਾਂ ਥੋੜਾ ਪਾਵਾਂਗੇ, ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਅਗਰ ਆਪਾਂ ਨੂੰ ਜ਼ਰੂਰਤ ਪਈ ਤਾਂ ਤੇਲ ਬਾਅਦ ਚੋਂ ਪਾ ਦਾਂਗੇ। ਲਓ ਜੀ, ਆਪਣਾ ਅਚਾਰ ਬਿਲਕੁਲ ਬਣ ਕੇ ਤਿਆਰ ਹੈ। ਤੇ ਹੁਣ ਆਪਾਂ ਕਿਸੇ ਵੀ ਬਰਤਨ 'ਚ ਇਹਨੂੰ ਕੱਢਾਂਗੇ। ਮੈਂ ਕੱਚ ਦੇ ਬਰਤਨ 'ਚ ਕੱਢਾਂਗੀ। ਬਰਤਨ 'ਚ ਬਿਲਕੁਲ ਸਾਫ਼ ਹੈ, ਧੋ ਧੋ ਕੇ ਸੁੱਕਿਆ ਹੋਇਆ ਬਿਲਕੁਲ। ਤੁਸੀਂ ਜਦੋਂ ਵੀ ਕੋਈ ਵੀ ਅਚਾਰ ਪਾਉਣਾ, ਸੁਕਾ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਫੇਰ ਹੀ ਪਾਇਓ। ਤੇ ਆਪਾਂ ਸਾਰਾ ਅਚਾਰ ਇਹਦੇ ਵਿੱਚ ਕੱਢ ਦਾਂਗੇ, ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, ਆਪਾਂ ਵਰਤਮਾਨ ਅਚਾਰ ਕੱਢਤਾ, ਅਚਾਰ ਬਣ ਕੇ ਬਿਲਕੁਲ ਤਿਆਰ ਹੋ ਗਿਆ। ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ ਜੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਚੈਨਲ ਤੇ ਪਹਿਲੀ ਵਾਰ ਆਉਣ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਵੀ ਕਿਸ ਤਰ੍ਹਾਂ ਬਣਿਆ ਆਪਣਾ ਅਚਾਰ। ਤੇ ਅੱਗੇ ਤੋਂ ਆਪਾਂ ਤੁਹਾਨੂੰ ਵਧੀਆ ਵਧੀਆ ਵੀਡੀਓ ਲੈ ਕੇ ਆਵਾਂਗੇ, ਤੁਹਾਡੇ ਅੱਗੇ ਹਾਜ਼ਰ ਹੋਵਾਂਗੇ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।